ਮੇਰਾ ਨਾਮ ਹਰਵਿੰਦਰ ਸਿੰਘ ਪੱਪਨ। ਇਹ ਜਿਹੜੀ ਅੱਜ ਸੁਖਮਨੀ ਸਾਹਿਬ ਦੇ ਪਾਠ ਕਰਵਾ ਕੇ ਗੁਰੂ ਮਹਾਰਾਜ ਦਾ ਓਟ ਆਸਰਾ ਲਿਆ ਗਿਆ ਹੈ, ਇਹਦੇ 'ਚ ਅਸੀਂ ਨੇ ਸ਼ਹੀਦ ਊਧਮ ਸਿੰਘ ਪ੍ਰਾਪਰਟੀ ਸਲਾਹਕਾਰ ਐਸੋਸੀਏਸ਼ਨ ਪਹਿਲਾਂ 3 ਸਾਲ ਪਹਿਲਾਂ ਬਣਾਈ ਸੀ। ਉਹਦੀ ਦੁਬਾਰੇ ਅਸੀਂ ਚੋਣ ਕਰਕੇ ਰਤਨ ਕੁਮਾਰ ਰਿੰਕੂ ਜੀ ਨੂੰ ਪ੍ਰਧਾਨ ਬਣਾਇਆ ਗਿਆ ਜੀ ਤੇ ਅਨਿਲ ਕੁਮਾਰ ਜੀ ਨੂੰ ਅਸੀਂ ਨੇ ਵਾਈਸ ਪ੍ਰਧਾਨ ਬਣਾਇਆ ਹੈ ਤੇ ਸਾਡੇ ਬਲਦੇਵ ਕ੍ਰਿਸ਼ਨ ਭੋਲਾ ਜੀ ਚੇਅਰਮੈਨ ਨੇ ਜੀ। ਮੈਂ ਹਰਵਿੰਦਰ ਸਿੰਘ ਪੱਪਨ, ਮੈਂ ਸੈਕਟਰੀ ਹਾਂ ਜੀ ਇਸ ਸੰਸਥਾ ਦਾ। ਸਰਦਾਰ ਸ਼ਾਮ ਸਿੰਘ ਜੀ ਇਹਦੇ ਖਜ਼ਾਨਚੀ ਨੇ ਜੀ। ਤੇ ਸਾਡੀ ਜਿਹੜੀ ਐਸੋਸੀਏਸ਼ਨ ਦਾ ਮੇਨ ਮਕਸਦ ਹੈ ਵੀ ਜਿੰਨੇ ਵੀ ਬੰਦੇ ਇਸ ਕਾਰੋਬਾਰ ਨਾਲ ਜੁੜੇ ਹੋਏ ਨੇ, ਪ੍ਰਾਪਰਟੀ ਐਸੋਸੀਏਸ਼ਨ, ਪ੍ਰਾਪਰਟੀ ਦੇ ਕੰਮ ਨਾਲ, ਉਹਨਾਂ ਨੂੰ ਦਰਪੇਸ਼ ਆਉਣ ਵਾਲੀਆਂ ਮੁਸ਼ਕਲਾਂ ਦਾ ਹੱਲ ਕਰਨਾ ਤੇ ਜੋ ਲੋਕ ਇਸ ਧੰਦੇ ਨਾਲ ਜੁੜੇ ਹੋਏ ਨੇ, ਵਪਾਰੀ ਤਬਕਾ, ਉਹਨਾਂ ਨਾਲ ਤਾਲਮੇਲ ਬਿਠਾ ਕੇ ਜੇ ਉਹਨਾਂ ਨੂੰ ਵੀ ਕੋਈ ਮੁਸ਼ਕਲ ਆਉਂਦੀ ਆ, ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਨਾ। ਸਮਾਜ 'ਚ ਜੇ ਕੋਈ ਵੀ ਭਲੇ ਦਾ ਕੰਮ ਸਾਡੇ ਹਿੱਸੇ ਆਊਗਾ ਤਾਂ ਸਾਡੀ ਟੀਮ ਉਸ ਨੂੰ ਕਰਨ ਵਿੱਚ ਤਤਪਰ ਰਹੂਗੀ। ਅੱਜ ਪ੍ਰਧਾਨ ਜੀ ਦੀ ਸੋਚ ਸੀ ਕਿ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲਿਆ ਜਾਵੇ। ਇਹਨਾਂ ਨੇ ਤਜਵੀਜ਼ ਦਿੱਤੀ ਸਾਰੀ ਕਮੇਟੀ ਨੂੰ ਵੀ ਆਪਾਂ ਸੁਖਮਨੀ ਸਾਹਿਬ ਦੇ ਪਾਠ ਕਰਾ ਕੇ ਗੁਰੂ ਕਾ ਲੰਗਰ ਚਲਾਈਏ ਤੇ ਸੰਗਤਾਂ ਦਾ ਆਸ਼ੀਰਵਾਦ ਲਈਏ। ਉਸ ਸਦਕਾ ਇਹ ਰੱਖੇ ਗਏ ਪ੍ਰੋਗਰਾਮ ਸੀਗੇ, ਜਿਨ੍ਹਾਂ 'ਚ ਸੁਖਮਨੀ ਸਾਹਿਬ ਦੇ ਪਾਠ ਹੋਣ ਤੋਂ ਉਪਰੰਤ ਹੁਣ ਗੁਰੂ ਕਾ ਲੰਗਰ ਅਟੁੱਟ ਵਰਤ ਰਿਹਾ ਬਾਹਰ। ਤੇ ਸਾਡੀ ਮਨਸ਼ਾ ਇਹੀ ਹੈ ਕਿ ਆਪਸੀ ਭਾਈਚਾਰਾ, ਆਪਸੀ ਪਿਆਰ, ਇਤਫਾਕ ਅਤੇ ਕਾਰੋਬਾਰ ਲੋਕਾਂ 'ਚ ਵਰਤਾਉਣਾ ਤੇ ਆਪਦਾ ਧੰਦਾ ਪ੍ਰਫੁੱਲਤ ਕਰਨਾ ਤੇ ਲੋਕਾਂ ਨੂੰ ਨਾਲ ਲੈ ਕੇ ਚੱਲਣਾ ਤੇ ਲੋਕਾਂ ਦੇ ਜੇ ਕੋਈ ਕਿਸੇ ਦਾ ਕੋਈ ਮਸਲਾ ਅਸੀਂ ਹੱਲ ਕਰ ਸਕਦੇ ਤਾਂ ਉਸ ਮਸਲੇ ਨੂੰ ਅਸੀਂ ਹੱਲ ਕਰਨ ਦੀ ਪੁਰਜ਼ੋਰ ਕੋਸ਼ਿਸ਼ ਕਰਾਂਗੇ ਜੀ।